ਯਾਰ, ਕਿਸਾਨ ਦੇ ਪੁੱਤ ਐ, ਕਿਸਾਨ ਦੀ ਮਿੱਟੀ ਦੇ ਵਿੱਚੋਂ ਨਿਕਲੇ ਆ, ਤਾਂ ਇਹ ਤਾਂ ਸਭ ਤੋਂ ਪਹਿਲਾ ਫਰਜ਼ ਹੈ ਸਾਡਾ ਇਸ ਜਿਹੜਾ ਇਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਇਸ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ, ਇਹ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਆ। ਜੋ ਅੱਜ ਮੋਦੀ ਸਰਕਾਰ ਜਿਹੜੀ ਹੈਗੀ ਆ, ਉਹ ਜਿਸ ਤਰੀਕੇ ਨਾਲ ਵਾਅਦਾ ਖਿਲਾਫੀ ਕੀਤੀ ਆ ਉਹਨੇ ਕਿਸਾਨਾਂ ਦੇ ਨਾਲ, ਸਮੁੱਚੇ ਭਾਰਤ ਦੇ ਉਸ ਅੰਨਦਾਤਾ ਦੇ ਨਾਲ, ਇਹ ਜਿਹੜਾ ਇਹ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਰੋਸ ਹੈ, ਸੋ ਇਸ ਰੋਸ ਦੇ ਵਿੱਚ ਅਸੀਂ ਵੀ ਆਪਣਾ ਜਿਹੜਾ ਸਾਡਾ ਫਰਜ਼ ਬਣਦਾ ਉਹ ਪੂਰਾ ਕਰਨ ਆਏ ਆ ਔਰ ਹਮੇਸ਼ਾ ਹੀ ਪਹਿਲਾਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਦੇਖੋ, ਇਹ ਤਾਂ ਦੇਖੋ, ਜੋ ਕੁਝ ਵੀ ਅੱਜ ਹੈਗੇ ਆ, ਇੱਕ ਕਿਸਾਨ ਦੇ ਪੁੱਤ ਹੋਣ ਦੇ ਨਾਤੇ ਆ ਔਰ ਉਸ ਮਿੱਟੀ ਨੇ ਸਾਰਾ ਕੁਝ ਦਿੱਤਾ ਆ, ਤੇ ਜੇ ਉਸ ਮਿੱਟੀ ਦੇ ਉੱਤੇ ਕੋਈ ਅੱਜ ਦੇ ਹਾਕਮ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਰ ਕਰਨਗੇ, ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਉੱਥੇ ਆ ਕੇ ਆਪਣਾ ਫਰਜ਼ ਨਿਭਾਉਣਾ। ਦੇਖੋ, ਹੁਣ ਜਿਹੜਾ ਵੀ ਫੈਸਲਾ ਜਥੇਬੰਦੀਆਂ ਕਰਨਗੀਆਂ, ਉਹਦੇ ਮੁਤਾਬਕ ਉਸ ਫੈਸਲੇ ਦੇ ਨਾਲ ਉਹਦੇ ਤੇ ਫੁੱਲ ਚੜਾਵਾਂਗੇ। ਯਾਰ, ਕਿਸਾਨ ਦੇ ਪੁੱਤ ਐ, ਕਿਸਾਨ ਦੀ ਮਿੱਟੀ ਦੇ ਵਿੱਚੋਂ ਨਿਕਲੇ ਆ, ਤਾਂ ਇਹ ਤਾਂ ਸਭ ਤੋਂ ਪਹਿਲਾ ਫਰਜ਼ ਹੈ ਸਾਡਾ ਇਸ ਜਿਹੜਾ ਇਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਇਸ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ, ਇਹ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਆ। ਜੋ ਅੱਜ ਮੋਦੀ ਸਰਕਾਰ ਜਿਹੜੀ ਹੈਗੀ ਆ, ਉਹ ਜਿਸ ਤਰੀਕੇ ਨਾਲ ਵਾਅਦਾ ਖਿਲਾਫੀ ਕੀਤੀ ਆ ਉਹਨੇ ਕਿਸਾਨਾਂ ਦੇ ਨਾਲ, ਸਮੁੱਚੇ ਭਾਰਤ ਦੇ ਉਸ ਅੰਨਦਾਤਾ ਦੇ ਨਾਲ, ਇਹ ਜਿਹੜਾ ਇਹ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਰੋਸ ਹੈ, ਸੋ ਇਸ ਰੋਸ ਦੇ ਵਿੱਚ ਅਸੀਂ ਵੀ ਆਪਣਾ ਜਿਹੜਾ ਸਾਡਾ ਫਰਜ਼ ਬਣਦਾ ਉਹ ਪੂਰਾ ਕਰਨ ਆਏ ਆ ਔਰ ਹਮੇਸ਼ਾ ਹੀ ਪਹਿਲਾਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਦੇਖੋ, ਇਹ ਤਾਂ ਦੇਖੋ, ਜੋ ਕੁਝ ਵੀ ਅੱਜ ਹੈਗੇ ਆ, ਇੱਕ ਕਿਸਾਨ ਦੇ ਪੁੱਤ ਹੋਣ ਦੇ ਨਾਤੇ ਆ ਔਰ ਉਸ ਮਿੱਟੀ ਨੇ ਸਾਰਾ ਕੁਝ ਦਿੱਤਾ ਆ, ਤੇ ਜੇ ਉਸ ਮਿੱਟੀ ਦੇ ਉੱਤੇ ਕੋਈ ਅੱਜ ਦੇ ਹਾਕਮ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਰ ਕਰਨਗੇ, ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਉੱਥੇ ਆ ਕੇ ਆਪਣਾ ਫਰਜ਼ ਨਿਭਾਉਣਾ। ਦੇਖੋ, ਹੁਣ ਜਿਹੜਾ ਵੀ ਫੈਸਲਾ ਜਥੇਬੰਦੀਆਂ ਕਰਨਗੀਆਂ, ਉਹਦੇ ਮੁਤਾਬਕ ਉਸ ਫੈਸਲੇ ਦੇ ਨਾਲ ਉਹਦੇ ਤੇ ਫੁੱਲ ਚੜਾਵਾਂਗੇ। ਯਾਰ, ਕਿਸਾਨ ਦੇ ਪੁੱਤ ਐ, ਕਿਸਾਨ ਦੀ ਮਿੱਟੀ ਦੇ ਵਿੱਚੋਂ ਨਿਕਲੇ ਆ, ਤਾਂ ਇਹ ਤਾਂ ਸਭ ਤੋਂ ਪਹਿਲਾ ਫਰਜ਼ ਹੈ ਸਾਡਾ ਇਸ ਜਿਹੜਾ ਇਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਇਸ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ, ਇਹ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਆ। ਜੋ ਅੱਜ ਮੋਦੀ ਸਰਕਾਰ ਜਿਹੜੀ ਹੈਗੀ ਆ, ਉਹ ਜਿਸ ਤਰੀਕੇ ਨਾਲ ਵਾਅਦਾ ਖਿਲਾਫੀ ਕੀਤੀ ਆ ਉਹਨੇ ਕਿਸਾਨਾਂ ਦੇ ਨਾਲ, ਸਮੁੱਚੇ ਭਾਰਤ ਦੇ ਉਸ ਅੰਨਦਾਤਾ ਦੇ ਨਾਲ, ਇਹ ਜਿਹੜਾ ਇਹ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਰੋਸ ਹੈ, ਸੋ ਇਸ ਰੋਸ ਦੇ ਵਿੱਚ ਅਸੀਂ ਵੀ ਆਪਣਾ ਜਿਹੜਾ ਸਾਡਾ ਫਰਜ਼ ਬਣਦਾ ਉਹ ਪੂਰਾ ਕਰਨ ਆਏ ਆ ਔਰ ਹਮੇਸ਼ਾ ਹੀ ਪਹਿਲਾਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਦੇਖੋ, ਇਹ ਤਾਂ ਦੇਖੋ, ਜੋ ਕੁਝ ਵੀ ਅੱਜ ਹੈਗੇ ਆ, ਇੱਕ ਕਿਸਾਨ ਦੇ ਪੁੱਤ ਹੋਣ ਦੇ ਨਾਤੇ ਆ ਔਰ ਉਸ ਮਿੱਟੀ ਨੇ ਸਾਰਾ ਕੁਝ ਦਿੱਤਾ ਆ, ਤੇ ਜੇ ਉਸ ਮਿੱਟੀ ਦੇ ਉੱਤੇ ਕੋਈ ਅੱਜ ਦੇ ਹਾਕਮ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਰ ਕਰਨਗੇ, ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਉੱਥੇ ਆ ਕੇ ਆਪਣਾ ਫਰਜ਼ ਨਿਭਾਉਣਾ। ਦੇਖੋ, ਹੁਣ ਜਿਹੜਾ ਵੀ ਫੈਸਲਾ ਜਥੇਬੰਦੀਆਂ ਕਰਨਗੀਆਂ, ਉਹਦੇ ਮੁਤਾਬਕ ਉਸ ਫੈਸਲੇ ਦੇ ਨਾਲ ਉਹਦੇ ਤੇ ਫੁੱਲ ਚੜਾਵਾਂਗੇ।